ਮੈਂ ਸਰਵਣ ਸਿੰਘ ਪੰਧੇਰ ਦੋਵਾਂ ਮੋਰਚਿਆਂ ਵੱਲੋਂ। ਅੱਜ ਪੰਜਾਬ ਸਰਕਾਰ ਨਾਲ ਮੀਟਿੰਗ ਹੋ ਰਹੀ ਹੈ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ। ਸੋ ਅੱਜ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਵਫਦ, ਉੱਥੇ ਦੋਵਾਂ ਮੋਰਚਿਆਂ ਦਾ ਵਫਦ, ਕਾਕਾ ਸਿੰਘ ਕੋਟੜਾ, ਜਸਵਿੰਦਰ ਸਿੰਘ ਲੌਂਗੋਵਾਲ, ਬਲਦੇਵ ਸਿੰਘ ਜੀ ਜੀਰਾ, ਇਹਦੇ ਨਾਲ ਨਾਲ ਹਰਪ੍ਰੀਤ ਸਿੰਘ ਸਿੱਧਵਾਂ, ਰਣਜੀਤ ਸਿੰਘ ਕਲੇਰਵਾਲਾ, ਸਤਨਾਮ ਸਿੰਘ ਸਾਹਨੀ ਆਦਿ ਆਗੂਆਂ ਦਾ ਵਫਦ ਮਿਲੂਗਾ, ਜਿਹਦੇ ਵਿੱਚ ਜਿਹੜੀ ਮੌਕੇ ਤੇ ਇਸ ਵੇਲੇ ਮੰਡੀਆਂ ਦਾ ਕ੍ਰਾਈਸਿਸ ਚੱਲ ਰਿਹਾ ਖਰੀਦ ਨੂੰ ਲੈ ਕੇ, ਕਿਸੇ ਹੱਦ ਤੱਕ ਉਹਦੇ ਹੱਲ ਹੋਣ ਦੀਆਂ ਖਬਰਾਂ ਵੀ ਆ, ਡੀਏਪੀ, ਪਰਾਲੀ ਦਾ ਠੋਸ ਪ੍ਰਬੰਧਨ, ਇਹਦੇ ਨਾਲ ਨਾਲ ਜਿਹੜੇ ਵੀ ਅੰਦੋਲਨਾਂ 'ਚ ਸ਼ਹੀਦ ਹੋਏ ਨੇ, ਚਾਹੇ ਦਿੱਲੀ ਅੰਦੋਲਨ ਇੱਕ ਹੋਵੇ ਚਾਹੇ ਦੋ ਹੋਵੇ, ਉਹਦੀ ਸਥਾਈ ਪਾਲਿਸੀ ਬਣਾਉਣਾ ਕਿ ਕੋਈ ਵੀ ਕਿਸਾਨ ਮਜ਼ਦੂਰ ਸ਼ਹੀਦ ਹੁੰਦਾ ਵਾ ਤਾਂ ਉਹਨੂੰ ਐਟੋਮੈਟਿਕ ਹੀ ਜਿਹੜੀ ਆ ਉਹਦੀ ਸਹਾਇਤਾ ਰਾਸ਼ੀ ਮਿਲ ਜਾਵੇ। ਸੋ ਇਹਦੇ ਨਾਲ ਨਾਲ ਜਿਹੜੀ ਭਾਰਤਮਾਲਾ ਯੋਜਨਾ ਤਹਿਤ ਜ਼ਮੀਨਾਂ ਅਕਵਾਇਰ ਹੋ ਰਹੀਆਂ ਨੇ, ਉਹਦਾ ਮੁੱਦਾ ਵੀ ਉਹਦੇ ਵਿੱਚ ਰੱਖਿਆ ਜਾਊਗਾ। ਸੋ ਇਸ ਤਰੀਕੇ ਨਾਲ ਜਿਹੜੇ ਪੰਜਾਬ ਸਰਕਾਰ ਨਾਲ ਰਹਿੰਦੇ ਮਸਲੇ ਆ, ਉਹਨਾਂ ਤੇ ਅਸੀਂ ਅੱਜ ਮੀਟਿੰਗ ਕਰਾਂਗੇ। ਇਹਦੇ ਨਾਲ ਨਾਲ ਹਰਿਆਣੇ ਦੇ ਵਿੱਚ ਅੱਜ VOTING ਹੋ ਰਹੀ ਆ। ਅਸੀਂ ਹਰਿਆਣੇ ਦੇ ਕਿਸਾਨਾਂ ਮਜ਼ਦੂਰਾਂ ਨੂੰ ਕਹਿਣਾ ਚਾਹੁੰਦੇ ਆ ਵੀ ਜੋ ਕੁਝ ਮੋਦੀ ਸਰਕਾਰ ਨੇ, ਅਮਿਤ ਸ਼ਾਹ ਦੀ ਸਰਕਾਰ ਨੇ ਤੇ ਖੱਟਰ ਸਰਕਾਰ ਨੇ ਪੂਰੇ ਹਰਿਆਣੇ ਤੇ ਜ਼ੁਲਮ ਢਾਏ, ਪੂਰੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਤੇ ਜ਼ੁਲਮ ਢਾਏ, ਜਿਵੇਂ ਬਾਰਡਰ ਤੇ ਰੋਕਾਂ ਲਾ ਕੇ ਪੰਜਾਬ ਤੇ ਹਰਿਆਣੇ ਦੀ ਆਰਥਿਕਤਾ ਦਾ ਘਾਣ ਕੀਤਾ, ਜਿਵੇਂ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ, ਮੁੱਦੇ ਨੂੰ ਧਿਆਨ ਵਿੱਚ ਰੱਖਿਓ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿੱਦਾਂ ਬਣਨਾ ਵਾ, C250 ਦੇ ਅਨੁਸਾਰ ਫਸਲਾਂ ਦੇ ਭਾਅ ਕਿਵੇਂ ਮਿਲਣੇ ਆ ਔਰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਕਿਵੇਂ ਖਤਮ ਹੋਣਾ, ਫਸਲੀ ਬੀਮਾ ਯੋਜਨਾ ਕਿਵੇਂ ਲਾਗੂ ਹੋਣੀ ਆ, ਮਜ਼ਦੂਰਾਂ ਦੀਆਂ ਮੰਗਾਂ ਕਿਵੇਂ ਲਾਗੂ ਹੋਣੀਆਂ, ਉਹਨੂੰ ਧਿਆਨ ਵਿੱਚ ਰੱਖਦੇ ਵੋਟ ਕਰਿਓ। ਧੰਨਵਾਦ।